ਦੀ ਮੀਟਿੰਗ ਹੋਈ ਹੈ ਪੰਜਾਬ ਦੀਆਂ ਜਥੇਬੰਦੀਆਂ ਦੀ, ਜਿਹਦੇ ਵਿੱਚ ਪਹਿਲਾਂ ਇਹ ਐਸਕੇਐਮ ਆਲ ਇੰਡੀਆ ਵੱਲੋਂ ਤਿੰਨ ਪ੍ਰੋਗਰਾਮ ਦਿੱਤੇ ਗਏ। ਇੱਕ 23 ਤਰੀਕ ਨੂੰ ਜਿਹੜਾ ਇਹ ਖਰੜਾ ਨਵਾਂ ਭੇਜਿਆ ਸਰਕਾਰ ਨੇ ਸਟੇਟਾਂ ਰਾਹੀਂ, ਉਹ ਕਾਨੂੰਨ ਨੇ ਜਿਹੜੇ ਪਹਿਲੇ 2021 ਦੇ ਵਿੱਚ ਵਾਪਸ ਲਏ ਸੀ, ਉਹ ਮੁੜ ਕੇ ਚੋਰ ਮੋਰੀ ਰਾਹੀਂ ਲਾਗੂ ਕਰ ਰਹੀ ਹੈ ਸਰਕਾਰ। ਅਸੀਂ ਉਸ ਮੰਗ ਨੂੰ ਆਧਾਰ ਬਣਾ ਕੇ, ਬਾਕੀ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਨੂੰ ਆਧਾਰ ਬਣਾ ਕੇ ਤੇ ਡੱਲੇਵਾਲ ਦੇ ਮਰਨ ਵਰਤ ਨੂੰ ਆਧਾਰ ਵਿੱਚ ਲੈ ਕੇ ਅਸੀਂ ਤਕਰੀਬਨ ਤਿੰਨ ਐਕਸ਼ਨ ਕਰ ਚੁੱਕੇ ਹਾਂ। ਦੋ ਆਲ ਇੰਡੀਆ ਪੱਧਰ ਦੇ, ਇੱਕ ਹਰਿਆਣੇ 'ਚ ਤੇ ਇੱਕ ਅਸੀਂ ਕੀਤਾ ਮੋਗਾ ਰੈਲੀ 'ਚ ਪੰਜਾਬ ਦੇ ਵਿੱਚ। ਜਾਣੀ ਤਿੰਨੇ ਐਕਸ਼ਨਾਂ ਦੇ ਵਿੱਚ ਡਰਾਫਟ ਸਾਡੀ ਮੁੱਖ ਮੰਗ ਹੈ, ਕਿਉਂਕਿ ਉਹਦੇ ਨਾਲ ਸਰਕਾਰੀ ਮੰਡੀ ਹੈ ਜਿਹੜੀ ਉਹਨੂੰ ਖਤਮ ਕਰਨਾ, ਸਰਕਾਰੀ ਸਟਾਕ ਹੈ ਜਿਹੜਾ ਗੋਦਾਮ ਨੇ ਉਹਨਾਂ ਨੂੰ ਖਤਮ ਕਰਨਾ, ਸ਼ੈਲੋ ਗੋਦਾਮਾਂ ਨੂੰ ਮੰਡੀਆਂ ਸ਼ੋਅ ਕਰਨਾ, ਕੰਟਰੈਕਟ ਫਾਰਮਿੰਗ ਵਾਲੀ, ਪ੍ਰੋਸੈਸਿੰਗ ਵਾਲੀ ਗੱਲ ਹੈ, ਜਿਹੜੀ ਜਨਤਕ ਵੰਡ ਪ੍ਰਣਾਲੀ ਹੈ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਆ, ਜਿਹੜੀ ਆਹ ਡਿਫਰੈਂਟ ਕੀਮਤਾਂ ਮਿਲਦੀਆਂ ਨੇ ਐਮਐਸਪੀ ਤੋਂ, ਉਹਨਾਂ ਦੀ ਬੀਮਾ ਯੋਜਨਾ ਦੀ ਇੱਕ ਸਕੀਮ ਜੀ ਬਣਾ ਕੇ ਵਿੱਚ ਰੱਖੀ ਪਾਈ ਹੈ। ਜਾਣੀ ਟੋਟਲ ਉਹੀ ਗੱਲਾਂ ਜਿਹੜੀਆਂ ਤਿੰਨ ਕਾਨੂੰਨਾਂ ਦੇ ਵਿੱਚ ਸੀ, ਉਹ ਸਾਰੀਆਂ ਇਸ ਡਰਾਫਟ ਦੇ ਵਿੱਚ ਸਟੇਟ ਸਬਜੈਕਟ ਮੰਨ ਕੇ ਖੇਤੀ ਨੂੰ ਸਟੇਟਾਂ ਤੇ ਦਬਾਅ ਪਾ ਕੇ ਉਹ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ। ਉਹਦਾ ਅਸੀਂ ਸੁਨੇਹਾ ਇਸ ਤਿੰਨ ਐਕਸ਼ਨਾਂ ਦੇ ਵਿੱਚ ਪੂਰੇ ਭਾਰਤ 'ਚ ਦਿੱਤਾ ਹੈ ਤੇ ਅਸੀਂ ਭਾਰਤ ਪੱਧਰ ਦਾ ਇਹਨੂੰ ਅੰਦੋਲਨ ਬਣਾ ਕੇ ਸਾਰੇ ਭਾਰਤ ਦੀਆਂ ਸਟੇਟਾਂ 'ਚ ਇਹ ਗੱਲ ਲੈ ਕੇ ਜਾਵਾਂਗੇ। ਅਸੀਂ ਵੱਡੇ ਵੱਡੇ ਪ੍ਰੋਗਰਾਮ ਪਹਿਲਾਂ ਵੀ ਕੀਤੇ ਨੇ। ਅੱਜ ਆਲ ਇੰਡੀਆ ਐਸਕੇਐਮ ਦੀ ਮੀਟਿੰਗ ਆ ਸ਼ਾਮ ਨੂੰ ਆਨਲਾਈਨ, ਉਹਦੇ ਵਿੱਚ ਅਸੀਂ ਹੁਣ ਵਿਚਾਰਾਂਗੇ ਕਿ ਆਲ ਇੰਡੀਆ ਪੱਧਰ ਦੇ ਐਕਸ਼ਨ ਕਿੰਨੇ ਅਸੀਂ ਦੇ ਸਕਦੇ ਹਾਂ ਤੇ 26 ਜਨਵਰੀ ਵਾਲਾ ਵੀ ਆਲ ਇੰਡੀਆ ਦਾ ਐਕਸ਼ਨ ਹੋਊਗਾ। ਅੱਜ ਉਹਨੂੰ ਪਾਸ ਹੋਰ ਕਰ ਲਾਂਗੇ, ਹੋਰ ਉਹਨੂੰ ਰੂਪ ਨਿਖਾਰ ਲਾਂਗੇ ਤੇ ਇਹ ਐਕਸ਼ਨ ਹੋਊਗਾ ਤੇ ਅਗਲਾ ਇੱਕ ਕੋਈ ਐਕਸ਼ਨ ਵੀ ਆਲ ਇੰਡੀਆ ਪੱਧਰ ਦਾ ਆ ਸਕਦਾ।
ਅੱਛਾ, 111 ਕਿਸਾਨ ਫਿਰ ਭੁੱਖ ਹੜਤਾਲ ਤੇ ਬੈਠਣ ਲੱਗੇ ਉੱਥੇ, 111 ਕਿਸਾਨ ਹੋਰ।
ਦੇਖੋ ਸਰ, ਉਹ ਉਹਨਾਂ ਮੋਰਚੇ ਵਾਲੇ ਸਾਥੀਆਂ ਦੀ ਮਰਜ਼ੀ ਆ, ਉਹ ਤਾਂ ਕੀ ਕਰ ਰਹੇ ਨੇ, ਉਹ ਤਾਂ ਮੋਰਚੇ ਦਾ ਐਲਾਨ, ਸਾਡਾ ਤਾਂ ਹੈ ਨਹੀਂ।
ਸਰ, 26 ਜਨਵਰੀ ਨੂੰ ਕਿਹੜਾ ਐਕਸ਼ਨ ਲੈਣ ਜਾ ਰਹੇ ਆ ਕਿਸਾਨ?
26 ਟਰੈਕਟਰ ਮਾਰਚ ਦਾ ਸਾਥੀਆਂ ਨੇ ਐਲਾਨ ਕੀਤਾ ਨਾ। ਟਰੈਕਟਰ ਮਾਰਚ ਦੇਖੋ, 26 ਜਨਵਰੀ ਦਾ ਮਾਰਚ ਹਰ ਸਾਲ ਹੁੰਦਾ ਹੈ, ਨਵਾਂ ਨਹੀਂ। ਮਤਲਬ ਇਹ 26 ਜਨਵਰੀ ਅਸੀਂ ਹਰ ਸਾਲ ਆਲ ਇੰਡੀਆ ਪੱਧਰ ਤੇ ਮਾਰਚ ਕਰਦੇ ਹਾਂ, ਉਹੀ ਮਾਰਚ ਸੇਮ ਹੈ। ਇਸ ਕੀ ਵਿਸ਼ੇਸ਼ ਗੱਲ ਇਹ ਹੈ, ਪਹਿਲਾਂ ਤਾਂ ਅਸੀਂ ਦਿੱਲੀ ਵਾਲੇ ਮੰਗਾਂ ਜਿਹੜੇ ਰਹਿੰਦੀਆਂ ਮੰਗਾਂ ਸੀ ਉਹਨਾਂ ਤੇ ਕਰਦੇ ਹੁੰਦੇ ਸੀ। ਇਸ ਵਾਰ ਅਸੀਂ ਨਿਆ ਡਰਾਫਟ ਪਹਿਲੇ ਨੰਬਰ ਤੇ ਲਿਆਂਦਾ ਤੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਹ ਦੂਜੇ।
ਸਰ, ਮਹਾਪੰਚਾਇਤ ਤੋਂ ਬਾਅਦ ਸਰਕਾਰ ਵੱਲੋਂ ਕੋਈ ਤੁਹਾਨੂੰ ਕੋਈ ਸੁਨੇਹਾ ਆਇਆ, ਕੋਈ ਗੱਲਬਾਤ ਲਈ ਕੁਛ ਇੱਦਾਂ ਦੇ ਕੁਛ?
ਨਹੀਂ ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਆਇਆ। ਏਕੜ ਦੁੱਕੜ ਗੱਲਾਂ ਹੋਣਗੀਆਂ, ਉਹ ਦੇਖਾਂਗੇ ਬਾਅਦ ਚ, ਇਹ ਤਾਂ ਕੋਈ ਖਾਸ ਨਹੀਂ।
ਸਰ, ਖਰੜੇ ਦੀ ਗੱਲ ਕੀਤੀ ਹੈ, ਜਿਹੜਾ ਤੁਸੀਂ ਕਿਹਾ ਕਿ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹਨੂੰ ਰੱਦ ਕੀਤਾ ਜਾਵੇ, ਤਾਂ ਉਹਨੂੰ ਲੈ ਕੇ ਕੋਈ ਗੱਲਬਾਤ ਹੋ ਪਾਈ ਹੈ?
ਪੰਜਾਬ ਸਰਕਾਰ ਨਾਲ ਹੋਈ ਹੈ ਸਾਡੀ ਗੱਲ, ਸਾਰੀਆਂ ਜਥੇਬੰਦੀਆਂ ਮੀਟਿੰਗ ਦੇ ਵਿੱਚ ਸ਼ਾਮਲ ਸੀ। ਸਾਡੇ ਸਾਰਿਆਂ ਦੇ ਸਾਹਮਣੇ ਖੇਤੀਬਾੜੀ ਮੰਤਰੀ ਮੰਨਿਆ ਵੀ ਅਸੀਂ ਇਹਨੂੰ ਰੱਦ ਕਰਾਂਗੇ, ਪਰ ਉਹ ਜਿਸ ਤਰੀਕੇ ਨਾਲ ਰੱਦ ਦਾ ਬਿਆਨ ਆਇਆ ਉਹਨਾਂ ਦਾ ਚਿੱਠੀ ਵੀ ਅਸੀਂ ਰੱਦ ਕਰਤਾ, ਇਸ ਤਰ੍ਹਾਂ ਨਹੀਂ। ਅਸੀਂ ਕਹਿੰਦੇ ਵੀ ਸੈਸ਼ਨ ਬੁਲਾਓ, ਸੈਸ਼ਨ ਦੇ ਵਿੱਚ ਉਹਨੂੰ ਬਕਾਇਦਾ ਰੱਦ ਕਰੋ ਤੇ ਉਹ ਰੱਦ ਕਰਨ ਦੀ ਕਾਪੀ ਜਿਹੜੀ ਉਹ ਜਨਤਕ ਕੀਤੀ ਜਾਵੇ।
ਚਲੋ ਕਰੋ, ਸ਼ੁਰੂ ਕਰੋ।
ਜੋ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਲੁਧਿਆਣਾ ਵਿਖੇ ਈਸੜੂ ਭਵਨ ਵਿੱਚ ਹੋਈ, ਜਿਸ ਵਿੱਚ ਪ੍ਰਧਾਨਗੀ ਮੰਡਲ ਹਰਜਿੰਦਰ ਸਿੰਘ ਲੱਖੋਵਾਲ ਜੀ, ਕਰਨਜੀਤ ਸਿੰਘ ਸੇਖੋਂ, ਦਾਸ ਨਛੱਤਰ ਸਿੰਘ ਜੈਤੋ ਤੇ ਹੋਈ। ਉਸ ਤੋਂ ਬਾਅਦ ਸਾਡੀ ਅਗਲੀ ਕਾਰਵਾਈ ਲੱਖੋਵਾਲ ਸਾਹਿਬ ਦੱਸਣਗੇ।
ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ, ਉਹ 'ਚ ਵਿਸ਼ੇਸ਼ ਤੌਰ ਤੇ ਉਗਰਾਹਾਂ ਸਾਹਿਬ ਵੀ ਹਾਜ਼ਰ ਹੋਏ, ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਹਾਜ਼ਰ ਹੋਏ। ਪਿਛਲੇ ਦਿਨੀਂ ਜਿਹੜੀ ਅਸੀਂ ਮੋਗੇ 'ਚ 9 ਤਰੀਕ ਨੂੰ ਵੱਡੀ ਮਹਾਂ ਪੰਚਾਇਤ ਕੀਤੀ ਸੀ, ਸਾਰਿਆਂ ਨੇ ਦੇਖਿਆ ਹੋਣਾ, ਜਿਹ 'ਚ ਹਜ਼ਾਰਾਂ ਕਿਸਾਨ ਇਕੱਠੇ ਹੋਏ ਸੀ। ਉਹ 'ਚ ਇੱਕ ਫੈਸਲਾ ਲਿਆ ਗਿਆ ਸੀ ਬਈ 26 ਤਰੀਕ ਨੂੰ, 26 ਜਨਵਰੀ ਨੂੰ ਜਿਵੇਂ ਹਰ ਸਾਲ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕਰਦੇ ਹਾਂ, ਉਵੇਂ ਹੀ ਟਰੈਕਟਰ ਮਾਰਚ ਇਸ 26 ਜਨਵਰੀ ਨੂੰ ਵੀ ਸਾਰੇ ਕਸਬਿਆਂ 'ਚ, ਬਲਾਕਾਂ 'ਚ, ਤਹਿਸੀਲਾਂ ਦੇ ਵਿੱਚ ਉਹ ਟਰੈਕਟਰ ਮਾਰਚ ਕੀਤਾ ਜਾਊਗਾ। ਉਹਦੀ ਤਿਆਰੀ ਲਈ 22 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ। ਇੱਕ ਵੱਡੀ ਲਾਮਬੰਦੀ ਨਾਲ ਅਸੀਂ ਸਾਰਾ ਪੰਜਾਬ, ਸਾਰਾ ਭਾਰਤ ਟਰੈਕਟਰਾਂ ਨਾਲ ਭਰ ਦੇਵਾਂਗੇ। ਉਹਦੇ ਲਈ ਸਾਡੀ ਅੱਜ ਐਸਕੇਐਮ ਦੀ ਸ਼ਾਮ ਨੂੰ ਵੀ ਮੀਟਿੰਗ 7:30 ਵਜੇ ਹੋ ਰਹੀ ਆ। ਉਹਦੇ 'ਚ ਅਗਲੇ ਤਿਆਰੀਆਂ ਵੀ ਅਸੀਂ ਤੁਹਾਨੂੰ ਦੱਸ ਦੇਵਾਂਗੇ। ਆਨਲਾਈਨ ਮੀਟਿੰਗ ਹੋ ਰਹੀ ਆ। ਦੂਸਰਾ ਜਿਹੜਾ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਜਿਹੜਾ ਮੋਰਚਾ ਲੱਗਿਆ ਹੋਇਆ, ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਹਾਲਤ ਖਰਾਬ ਆ। ਫੌਰੀ ਤੌਰ ਤੇ ਸੈਂਟਰ ਸਰਕਾਰ ਜਿਹੜੀਆਂ ਮੰਗਾਂ, ਉਹ ਸਾਡੀਆਂ ਸਾਂਝੀਆਂ ਮੰਗਾਂ ਨੇ, ਉਹਨਾਂ ਨੂੰ ਫੌਰੀ ਤੌਰ ਤੇ ਮੰਨੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ। ਏਕਤਾ ਲਈ ਅਸੀਂ ਕਮੇਟੀ ਬਣਾਈ ਹੋਈ ਆ, ਏਕਤਾ ਦਾ ਸਾਡਾ ਕੰਮ ਚੱਲ ਰਿਹਾ, ਮੀਟਿੰਗਾਂ ਹੋ ਰਹੀਆਂ। 18 ਤਰੀਕ ਨੂੰ ਦੁਬਾਰਾ ਜਿਹੜੀ ਆ ਮੀਟਿੰਗ ਉਹ ਹੋਊਗੀ। ਇਸ ਤਰ੍ਹਾਂ ਦੇ ਸਾਡੇ ਅੱਜ ਪ੍ਰੋਗਰਾਮ ਲਏ ਗਏ ਨੇ। ਇਸ ਤੋਂ ਅੱਗੇ ਕਿਰਨਜੀਤ ਸਿੰਘ ਸੇਖੋਂ ਦੱਸਣਗੇ।
ਅੱਜ ਸਿੰਘ ਈਸੜੂ ਭਵਨ ਲੁਧਿਆਣਾ ਦੇ ਵਿੱਚ ਸਾਡੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਜਿਹੜੀ ਮੀਟਿੰਗ ਹੋਈ ਆ, ਔਰ ਉਹਦੇ ਵਿੱਚ ਤਕਰੀਬਨ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਔਰ ਜਿਹੜੀਆਂ ਪਿਛਲੀਆਂ ਮਤਲਬ ਮੋਰਚੇ ਦੇ ਵਿੱਚ, ਦਿੱਲੀ ਮੋਰਚੇ ਦੇ ਵਿੱਚ ਸ਼ਾਮਲ ਸੀਗੀਆਂ ਉਹ, ਔਰ ਉਚੇਚੇ ਤੌਰ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਥੀ ਵੀ ਇੱਥੇ, ਉਗਰਾਹਾਂ ਸਾਹਿਬ ਔਰ ਝੰਡਾ ਸਿੰਘ ਜੇਠੂਕੇ, ਉਹ ਵੀ ਇਸ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਆ। ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਜੋ ਸਾਡੀ ਮੋਗਾ ਰੈਲੀ ਹੋ ਕੇ ਹਟੀ ਆ ਔਰ ਉਹਦਾ ਰਿਵਿਊ ਕੀਤਾ ਹੈ, ਔਰ ਅਸੀਂ ਬਹੁਤ ਹੀ ਮਤਲਬ ਉੱਥੇ ਜੋ ਪੰਜਾਬ ਦੇ ਕਿਸਾਨਾਂ ਨੇ ਉਸ ਰੈਲੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਾਮਲ ਹੋ ਕੇ ਔਰ ਐਸਕੇਐਮ ਦੇ ਝੰਡੇ ਥੱਲੇ ਔਰ ਇਹਨਾਂ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਆਪਣੀ ਏਕਤਾ ਦਾ ਪ੍ਰਗਟਾਵਾ ਕੀਤਾ, ਉਹਦੇ ਉੱਤੇ ਅੱਜ ਦੀ ਮੀਟਿੰਗ ਨੇ ਤਸੱਲੀ ਜ਼ਾਹਰ ਕੀਤੀ ਆ। ਔਰ ਨਾਲ ਹੀ ਅੱਜ ਦੀ ਮੀਟਿੰਗ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ 9 ਜਨਵਰੀ ਦੀ ਮੋਗਾ ਰੈਲੀ ਤੋਂ ਬਾਅਦ ਜੋ ਏਕਤਾ ਦਾ ਸੁਨੇਹਾ ਮੋਗਾ ਰੈਲੀ ਤੋਂ ਬਾਅਦ ਅਸੀਂ ਦਿੱਤਾ ਸੀ ਵੀ ਪੰਜਾਬ ਦੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨਾਲ ਵੀ, ਕਿਉਂਕਿ ਮੰਗਾਂ ਸਾਂਝੀਆਂ ਨੇ ਔਰ ਮੰਗਾਂ ਸਾਂਝੀਆਂ ਹੋਣ ਕਰਕੇ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਇਹ ਏਕਤਾ ਜਿਹੜੀ ਹੈਗੀ ਆ, ਉਹ ਕੇਂਦਰ ਤੇ ਦਬਾਅ ਬਣਾਉਣ ਖਾਤਰ ਅੱਗੇ ਵੱਲ ਮਤਲਬ ਵਧਿਆ ਜਾਵੇ। ਉਹ ਏਕਤਾ ਦੇ ਉੱਤੇ ਵਿਚਾਰ ਹੋਇਆ ਅਤੇ ਤਸੱਲੀ ਜ਼ਾਹਰ ਕੀਤੀ ਆ ਵੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਵੱਲੋਂ ਇਸ ਏਕਤਾ ਨੂੰ ਅੱਗੇ ਵਧਾਉਣ ਖਾਤਰ ਜੋ ਵੀ ਯਤਨ ਕੀਤੇ ਗਏ ਆ, ਉਹ ਬੜੇ ਸ਼ਲਾਘਾਯੋਗ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਇਹ ਖੇਤੀ ਨੀਤੀ ਦਾ ਖਰੜਾ ਨਵਾਂ ਲੈ ਕੇ ਆਈ ਆ ਔਰ ਦਬਾਅ ਬਣਾਉਣ ਖਾਤਰ ਔਰ ਇਹ ਖੇਤੀ ਨੀਤੀ ਦੇ ਖਰੜੇ ਨੂੰ ਪੰਜਾਬ ਦੇ ਵਿੱਚ ਰੱਦ ਕਰਨ ਖਾਤਰ ਅਸੈਂਬਲੀ ਦਾ ਜਿਹੜਾ ਸੈਸ਼ਨ ਆ, ਅਸੀਂ ਮਤਲਬ ਅੱਜ ਇਹ ਵਿਚਾਰ ਕੀਤੀ ਆ, ਪੰਜਾਬ ਸਰਕਾਰ ਉੱਤੇ ਦਬਾਅ ਬਣਾਇਆ ਜਾਵੇਗਾ, ਜਲਦੀ ਤੋਂ ਜਲਦੀ ਉਹ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਬੁਲਾਉਣ ਔਰ ਸੈਸ਼ਨ ਦੇ ਵਿੱਚ ਇਹਨੂੰ ਮੁੱਢੋਂ ਸੁੱਢੋਂ ਇਹ ਖਰੜੇ ਨੂੰ ਜਿਹੜਾ ਰੱਦ ਕੀਤਾ ਜਾਵੇ। ਔਰ ਨਾਲ ਦੀ ਨਾਲ ਅਸੀਂ ਕਿਉਂਕਿ ਡੱਲੇਵਾਲ ਸਾਹਿਬ ਆ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਆ ਔਰ ਕੇਂਦਰ ਸਰਕਾਰ ਦੇ ਉੱਤੇ ਇਹ ਦਬਾਅ ਬਣਾਉਣ ਖਾਤਰ ਅੱਜ ਅਸੀਂ ਇਹ ਪੂਰੀ ਬਹਿਸ ਕੀਤੀ ਆ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਵੀ ਅਸੀਂ ਮਤਲਬ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹ ਮਤਲਬ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨ ਤਾਂ ਕਿ ਕਿਸਾਨੀ ਦਾ ਜਿਹੜਾ ਘੋਲ ਆਗਾ, ਉਹਦੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾ ਸਕੇ ਔਰ ਜਿਹੜਾ ਡੱਲੇਵਾਲ ਸਾਹਿਬ ਦਾ ਮਰਨ ਵਰਤ ਆ ਜਿਹੜਾ ਉਹ ਖਤਮ ਕਰਾਇਆ ਜਾ ਸਕੇ। ਔਰ ਨਾਲ ਹੀ ਜਿਸ ਤਰ੍ਹਾਂ ਲੱਖੋਵਾਲ ਸਾਹਿਬ ਨੇ ਕਿਹਾ, 26 ਨੂੰ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਬਕਾਇਦਾ ਤੌਰ ਤੇ ਐਸਕੇਐਮ ਦੇ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਆ ਔਰ ਉਹ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜਥੇਬੰਦਕ ਤੌਰ ਤੇ, ਡਿਸਪਲਨ ਦੇ ਤੌਰ ਦੇ ਉੱਤੇ ਜੋ ਫੈਸਲੇ ਲਏ ਗਏ ਆ, ਉਹਨਾਂ ਨੂੰ ਇਨ ਬਿਨ ਲਾਗੂ ਕਰਾਇਆ ਜਾਵੇਗਾ। ਇਹ ਫੈਸਲੇ ਅੱਜ ਅਸੀਂ ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਕੀਤੇ ਆ।